ਕੀ ਕਰੀ ਜਾਂਦਾ? ਇਹਨੇ ਕਿਵੇਂ ਮੂੰਹ ਲਬੇੜਿਆ ਅੱਜ? ਖੁਰਾਕ ਪਾ ਦਈਏ। ਮਿੱਤਰੋ, ਆ ਪਈ ਆਪਣੀ ਮੋਟਰ 3 ਦੀ ਤੇ ਆਹ ਲੈ ਕੇ ਆਂਦੀ ਆ ਆਪਾਂ ਖੁਰਾਕ, ਫੀਡ ਆਪਾਂ ਕਹਿ ਸਕਦੇ ਹਾਂ, ਡੇਅਰੀ ਪ੍ਰੋਟੀਨ ਸਪਲੀਮੈਂਟ। ਆਹ ਲੈ ਕੇ ਆਂਦੀ ਆਪਾਂ ਕੱਟੀਆਂ ਵੱਛੀਆਂ ਲਈ। ਆਹ ਆਪਾਂ ਨੂੰ ਗੱਟਾ ਪਿਆ 2000 ਦੇ ਨੇੜੇ। ਜਿਹੜਾ 1600 ਵਾਲਾ ਗੱਟਾ ਹੁੰਦਾ ਕਾਫ ਗਰੋਵਰ, ਤੇ ਉਹ ਹੁੰਦਾ ਮਤਲਬ ਉਹਦੇ 'ਚ ਕਰਾਹ ਪੈ ਜਾਂਦਾ, ਕਿਉਂਕਿ ਉਹ 7 ਮਹੀਨਿਆਂ ਤੱਕ ਹੀ ਹੁੰਦਾ ਸੀਮਿਤ। ਪਾਉਣ ਤੱਕ ਕਈ ਲੋਕੀ ਪਾ ਦਿੰਦੇ ਆ, ਪਰ ਓਨਾ ਅਸਰ ਨਹੀਂ ਕਰਦਾ। ਤੇ ਮੇਰੇ ਕਹਿਣ 'ਤੇ ਤੁਸੀਂ ਆਹ ਪਾ ਕੇ ਦੇਖਿਓ, ਬਹੁਤ ਵਧੀਆ ਰਿਜ਼ਲਟ ਆ ਡੇਅਰੀ ਪ੍ਰੋਟੀਨ ਸਪਲੀਮੈਂਟ। ਤੇ ਪੱਕਾ ਬੰਦਾ ਹੋਵੇ, ਸਸਤਾ ਵੀ ਮਿਲ ਜਾਂਦਾ। ਦੇਖੋ ਐਡਾ ਐਡਾ। ਉਹ ਤੁਹਾਨੂੰ ਪਾ ਕੇ ਦਿਖਾਉਣੇ ਆ। ਆਹ ਰਿੰਗਾਂ ਲੱਗ ਗਈ। ਉਹ ਕਿੱਧਰ ਗਿਆ? ਇੱਥੇ ਡੋਂਗਾ ਪਿਆ ਸੀ, ਉਹ ਪਿਆ। ਗਰਮੀ ਬਹੁਤ ਹੋ ਗਈ ਮਿੱਤਰੋ। ਉੱਥੇ ਆਪਾਂ ਪੱਟੀ ਸੀ ਬਰੇਤੀ ਤੇ ਉੱਧਰ ਪਈਆਂ ਇੱਟਾਂ। ਇੱਕ ਡੋਂਗਾ ਵੱਡਾ ਪਤਾ ਨਹੀਂ ਕਿੱਧਰ ਗਿਆ, ਛੋਟਾ ਉਹ ਤਾਂ। ਗੇਟ ਕਾਹਤੋਂ ਬੰਦ ਕੀਤਾ ਅੱਜ? ਆਹ ਲੈ ਕੇ ਆਂਦੀ ਅੱਜ ਆਪਾਂ ਖਲ ਦਾ ਗੱਟਾ, ਆ ਵੀ ਅੱਜ ਲੈ ਕੇ ਆਂਦਾ, ਖਤਮ ਹੋ ਗਿਆ ਸੀਗਾ। ਤੇ ਆਹ ਹੈਗੀ ਹੈ ਇੰਜਨ ਭਰਤਪੁਰ ਕੇ ਬੜੇ ਮਿਲ ਕੀ। ਇੰਜਨ ਆ ਮਿੱਤਰੋ, ਇੰਜਨ। ਟ੍ਰੇਨ ਜਾਂਦੀ ਆ, ਟ੍ਰੇਨ। ਆ ਦਾਣੇ ਵਾਸਤੇ ਲੈ ਕੇ। ਘੱਟ ਹੀ ਪਾਉਣੇ ਆ ਕਿਉਂਕਿ ਕੱਟੀ ਖਾਂਦੀ ਨਹੀਂ, ਕੱਟੀ ਨੱਕ ਮਾਰਦੀ ਆ, ਵੱਛੀ ਜ਼ਿਆਦਾ ਖਾਂਦੀ। ਐ ਕਰਦੀ ਆ।
ਆਹ ਕੱਟੀ ਨੂੰ ਤਾਂ ਨਹੀਂ ਪਾਉਂਦੇ ਕਿਉਂਕਿ ਇਹਦੀ ਹੈਗੀ ਆ ਹਾਈਟ ਛੋਟੀ। ਲਿਆ ਦਿੰਨਾ। ਆਹ ਕੱਟੀ ਨੂੰ ਤਾਂ ਨਹੀਂ ਪਾਉਂਦੇ, ਇਹਦਾ ਕੱਦ ਛੋਟਾ ਤੇ ਢਿੱਡ ਕੱਢਦੀ ਆਉਂਦੀ ਆ, ਤਾਂ ਇਹਨੂੰ ਨਹੀਂ ਪਾਉਣੀ। ਫਿਰ ਬਾਹਲਾ ਢਿੱਡ ਕੱਢ ਲੂ, ਕੱਦ ਇਹਦਾ ਛੋਟਾ ਹਜੇ। ਘੱਟ ਖਾਣੀ ਇਹਨੂੰ, ਸਮਝ ਲੱਗੀ? ਘੱਟ ਖਾਣੀ ਆ। ਲਿਆ ਦਿੰਨਾ ਯਾਰ। ਹਾਂ, ਬੱਤੀ ਹਜੇ ਵੀ ਦਿਖਾਈ ਜਾਂਦੀ ਆ। ਉਹ ਬੰਦ ਦੀ ਵੀ ਬੱਤੀ ਦਿਖਾਈ ਜਾਂਦਾ। ਬੱਤੀ ਦਿਖਾਈ ਜਾਂਦਾ ਕਿ ਬੰਦ ਤੇ ਤਾਂ। ਬੜੀਆਂ ਲੰਮੀਆਂ। ਉਹ ਪੱਠੇ ਤਾਂ ਰਹਿ ਗਏ ਤੇਰੇ ਅੱਧੇ। ਵੱਛੀ ਚੱਕਦੀ ਆ ਡੂੰਘੇ ਤੇ ਡੂੰਘੇ। ਤੇਰਾ ਬਿੱਲਾ ਕਿੱਥੇ ਆ? ਕੱਢ ਕੇ ਤੇਰਾ ਬਿੱਲਾ। ਮਿੱਤਰੋ, ਟੂਟੀ ਵਾਲੀਆਂ ਪਾਈਪਾਂ ਪੈ ਚੁੱਕੀਆਂ, ਸਮਾਪਤ ਕੰਮ। ਤੇ ਜਿਹੜੀ ਆ ਤੁਸੀਂ ਕਹੀ ਦੇਣੇ ਹੋ, ਕਹੀ ਆ ਵੀ ਤਿੱਖੀ ਕਰਾ ਕੇ ਲੈ ਕੇ ਆਉਣੀ ਆ। ਕੱਲ੍ਹ ਨੂੰ ਇਹਨੂੰ ਛੱਡ ਕੇ ਆਵਾਂਗੇ ਮਿਸਤਰੀ ਕੋਲ, ਛੁਰੀ ਲਾ ਦੂਗਾ ਇਹਦੀ ਵੀ। ਤੇ ਆ ਕੱਲ੍ਹ ਰੱਖ ਕੇ ਆਵਾਂਗੇ, ਚੰਗਾ ਡੈਡੀ, ਕੱਲ੍ਹ ਰੱਖ ਆਈਂ ਕਹੀ। ਤੇ ਨਵੀਂ ਕਹੀ ਲੈ ਕੇ ਜਾਂਦੇ ਆਪਾਂ ਚੱਕ ਕੇ। ਪਾਣੀ ਸੁੱਕ ਗਿਆ ਵਾਹਣ ਚੋਂ। ਇੱਥੇ ਪੱਟਣੀ ਆ ਖਾਲੀ ਤੇ ਆਹ ਤੁਹਾਨੂੰ ਕੱਲ੍ਹ ਦੇ ਵਲੋਗ ਵਿੱਚ ਮਿਲੂਗੀ ਕੀ ਕੁਛ ਕਰਨਾ। Okay, bye, Tata.